ਅਮਰੀਕਾ ਵੱਲੋਂ ਡਿਪੋਰਟ ਕੀਤੇ ਜਾ ਰਹੇ ਭਾਰਤੀਆਂ ਦੇ ਵਿੱਚ ਸਤਾਹਠ ਪੰਜਾਬੀ ਸ਼ਾਮਲ ਨੇ ਤੇ ਇਹਨਾਂ ਪੰਜਾਬੀਆਂ ਦੇ ਵਿੱਚੋਂ ਇੱਕ ਨੌਜਵਾਨ ਹੈ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਤਲਾਣੀਆਂ ਦਾ ਗੁਰਮੀਤ ਸਿੰਘ। ਤੇ ਜਦੋਂ ਤੋਂ ਗੁਰਮੀਤ ਦੇ ਬੁੱਢੇ ਮਾਂ-ਬਾਪ ਤੇ ਉਸਦੀ ਪਤਨੀ ਨੂੰ ਉਸਦੇ ਡਿਪੋਰਟ ਹੋਣ ਬਾਰੇ ਪਤਾ ਲੱਗਿਆ ਹੈ, ਤਾਂ ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਰੁਕਣ ਦਾ ਨਾਮ ਨਹੀਂ ਲੈ ਰਹੇ। ਗੁਰਮੀਤ ਦੇ ਪਿਤਾ ਨੇ ਰੋਂਦੇ ਹੋਏ ਦੱਸਿਆ ਕਿ ਉਸਦਾ ਲੜਕਾ ਚੌਵੀ ਨਵੰਬਰ ਨੂੰ ਮੈਕਸੀਕੋ ਰਾਹੀਂ ਅਮਰੀਕਾ ਗਿਆ ਸੀ ਤੇ ਬਾਈ ਜਨਵਰੀ ਨੂੰ ਉਸਦੀ ਲਾਸਟ ਫੋਨ ਕਾਲ ਆਈ ਸੀ ਕਿ ਉਹ ਮੈਕਸੀਕੋ ਦੀ ਕੰਧ ਟੱਪ ਗਿਆ, ਲੇਕਿਨ ਕੈਂਪ ਦੇ ਵਿੱਚ ਪਹੁੰਚਦਿਆਂ ਹੀ ਉਸ ਨੂੰ ਅਮਰੀਕਾ ਦੀ ਫੌਜ ਵੱਲੋਂ ਕਾਬੂ ਕਰ ਲਿਆ ਗਿਆ ਤੇ ਹੁਣ ਉਸ ਨੂੰ ਪੰਜਾਬ ਵਾਪਸ ਭੇਜ ਦਿੱਤਾ ਗਿਆ।
ਸਾਨੂੰ ਕੀ ਪਤਾ ਏਜੰਟ ਨੇ ਸਾਨੂੰ ਇਹ ਦੁੱਖਾਂ ਵਿੱਚ ਪਾਣਾ ਹੈਗਾ।
ਬਸ ਹੌਸਲਾ ਰੱਖੋ ਕੋਈ ਗੱਲ ਨਹੀਂ, ਥੋੜਾ ਹੌਸਲਾ ਤਾਂ ਰੱਖਣਾ ਹੀ ਪੈਣਾ ਹੁਣ।
ਤੇ ਜੋ ਕੁਝ ਸੀਗਾ ਸਾਰਾ ਗਿਰ ਗਿਆ, ਉਹੀ ਸਾਰਾ ਗਿਰਵੀ ਰੱਖ ਕੇ ਇੱਕ ਇੱਕ ਚੀਜ਼, ਕੁਛ ਨਹੀਂ।
ਤਾਂ ਹੀ ਆਏ ਨੇ।
ਡਿਪੋਰਟ ਹੋ ਕੇ ਆ ਰਿਹਾ ਭਾਰਤ।
ਬਸ ਕਹਿਣਾ ਕੀ ਹੈ ਜੀ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜਾਂ ਕੋਈ ਨੌਕਰੀ ਦਿੱਤੀ ਜਾਵੇ ਜਾਂ ਸਾਡੇ ਪੈਸੇ ਵਾਪਸ ਕਰਨ, ਏਜੰਟਾਂ ਦੇ ਖਿਲਾਫ ਕਰਨ, ਜਿਹੜੇ ਡੌਂਕੀ ਰਾਹੀਂ ਭੇਜ ਰਹੇ ਨੇ ਉਹਨਾਂ ਨੂੰ ਫੜੋ। ਇਹੀ ਬੇਨਤੀ ਕਰਦੇ ਹਾਂ ਅਸੀਂ ਤਾਂ ਬਸ।
ਔਰ ਅਸੀਂ ਮਰਨ ਤੇ ਆਏ ਪਏ।
ਕਦੋਂ ਗਿਆ ਸੀ ਇਹ ਬੇਟਾ ਤੁਹਾਡਾ?
ਇਹ ਬਾਰਾਂ ਤਰੀਕ ਨੂੰ ਗਿਆ ਜੀ, ਗਿਆਰ੍ਹਵੇਂ ਮਹੀਨੇ ਦੀ।
ਕਿੰਨੇ ਕੁ ਪੈਸੇ ਲੱਗ ਗਏ ਸੀ?
ਚਾਲੀ ਲੱਖ ਰੁਪਈਆ ਜੀ।
ਅਹ ਪਹਿਲਾਂ ਕਿਹੜੀ ਕੰਟਰੀ ਕਹਿ ਕੇ ਭੇਜਿਆ ਗਿਆ ਸੀ ਉੱਥੋਂ?
ਇਹ ਕਹਿੰਦੇ ਵੀ ਰਸਤੇ 'ਚ ਪਤਾ ਨਹੀਂ ਕਿਹੜੀ ਕਿਹੜੀ ਕੰਟਰੀ ਆ, ਮੈਨੂੰ ਤਾਂ ਪਤਾ ਨਹੀਂ, ਨਾ ਨਾ ਆਪਾਂ ਨੂੰ ਦਿੱਲੀ ਚੜਾ ਕੇ ਆਏ ਬਸ, ਸਾਨੂੰ ਪਤਾ ਨਹੀਂ ਕਿੱਥੇ ਭੇਜਿਆ ਕਿੱਥੇ ਨਹੀਂ ਕਰਿਆ।
ਕਿੰਨੇ ਕੁ ਲੱਖ ਰੁਪਏ ਲੱਗਿਆ?
ਚਾਲੀ ਲੱਖ ਰੁਪਈਆ ਜੀ।
ਕਿੱਥੇ ਦਾ ਏਜੰਟ ਸੀ, ਕੁਝ ਪਤਾ ਲੱਗਿਆ?
ਇਹ ਮੈਨੂੰ ਨਹੀਂ ਪਤਾ ਜੀ, ਇਹਦੇ ਮੁੰਡੇ ਨੂੰ ਪਤਾ ਹੋਊਗਾ, ਮੁੰਡਾ ਦੱਸੂਗਾ ਆ ਕੇ।
ਉਹ ਤੇ ਮੁੰਡੇ ਨੂੰ ਪਤਾ ਹੈ।
ਆਖਰੀ ਵਾਰ ਕਦੋਂ ਗੱਲ ਹੋਈ ਸੀ?
ਬਸ ਬਾਈ ਤਰੀਕ ਨੂੰ ਹੋਈ ਹੈ, ਬਾਈ ਜਨਵਰੀ ਨੂੰ ਰਾਤ ਨੂੰ।
ਜਦੋਂ ਕੰਧ ਟੱਪੇ ਨੇ, ਜਦੇ ਫੜਿਆ ਗਿਆ ਬਸ।
ਹਾਂ, ਤੇ ਕੰਧ ਟੱਪਿਆ ਬਸ।
ਉਸ ਤੋਂ ਬਾਅਦ ਨਹੀਂ ਗੱਲ?
ਨਾ ਜੀ ਨਾ, ਉਸ ਤੋਂ ਬਾਅਦ ਕੋਈ ਨਾ ਜੀ।
ਉਹ ਤੇ ਮੁੜ ਕੇ ਅੱਜ ਤੱਕ ਅਸੀਂ ਤੇ ਤੜਪ ਕੇ ਮਰ ਗਏ।
ਕੋਈ ਕਰਜ਼ਾ ਕੁਰਜ਼ਾ ਵੀ ਲਿਆ ਸੀ ਭੇਜਣ?
ਕਰਜ਼ਾ ਬਥੇਰਾ ਲਿਆ ਜੀ, ਲੋਕਾਂ ਦਾ ਹੀ ਹੈ ਕਰਜ਼ਾ, ਗਿਰਵੀ ਰੱਖਿਆ ਸਾਰਾ ਮਕਾਨ ਵੀ, ਕੋਈ ਚੀਜ਼ ਨਹੀਂ ਸਾਡੇ ਕੋਲ। ਜਾਂ ਗਰੀਬ ਆਦਮੀ ਦਿਹਾੜੀ ਕਰਦੇ ਆ, ਮੈਂ ਵੀ ਕਰਨ ਜੋਗਾ ਨਹੀਂ, ਨਾ ਇਹ ਕਰਨ ਜੋਗੀ ਕੋਈ।
ਆਪ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਕੂਲੇ
ਇਹ ਆਪਣੇ ਗੁਰਮੀਤ ਸਿੰਘ ਦਾ ਬੇਟਾ ਹੈ ਜੀ, ਜੋ ਕਿ ਅੱਜ ਬਾਰਾਂ ਤਰੀਕ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਕਿ ਯੂ ਐਸ ਪਹੁੰਚੇ ਸੀ। ਸੋ ਬੇਟੀ ਵੀ ਹੈ ਕਿ ਗੁੜੀਆ।
ਬੇਟੀ ਵੀ ਹੈਗੀ।
ਇਹ ਗਰੀਬ ਪਰਿਵਾਰ ਹੈ, ਕਿਉਂਕਿ ਅੱਜ ਜਦੋਂ ਇਹਨਾਂ ਕੋਲੋਂ ਬੁਲਾਇਆ ਜਾ ਰਿਹਾ ਤੇ ਇਹਨਾਂ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਤੋਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ। ਜਿਹੜਾ ਵੀ ਇਹ ਮਕਾਨ ਨੇ ਜਿੰਨੇ ਵੀ ਆਏ, ਇਹ ਸਾਰੇ ਕੀਮਤੀ ਇਹਨਾਂ ਨੇ ਗਹਿਣੇ ਰੱਖੇ ਹੋਏ ਨੇ। ਤੇ ਜਿਹੜੀ ਇਹਨਾਂ ਦੀ ਬੇਟੇ ਦੀ ਮਾਤਾ ਹੈ, ਉਹ ਵੀ ਕਿਸੇ ਦੇ ਘਰੇ ਜਾ ਕੇ ਅੱਜ ਪੋਚਾ ਲਾ ਰਹੀ ਸੀ। ਤੁਸੀਂ ਸਰ ਵੇਖ ਹੀ ਲਿਆ ਮੌਕੇ ਤੇ, ਜਦੋਂ ਆਪਾਂ ਗਏ ਹਾਂ ਕਿਸੇ ਦੇ ਘਰੇ ਤਾਂ ਉਹ ਪੋਚਾ ਲਾ ਰਹੇ ਸੀ। ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਨਾਲ ਜਾਂ ਤਾਂ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜਾਂ ਜਿਨ੍ਹਾਂ ਦਾ ਕੋਈ ਪੈਸਾ ਲੱਗਿਆ ਹੈ, ਤਾਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਜਾਂ ਉਸ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਸਾਡੀ ਇੰਨੀ ਕੁ ਬੇਨਤੀ ਕਬੂਲ ਕਰੋ। ਇਹ ਗਰੀਬ ਪਰਿਵਾਰ ਹੈ। ਇਹ ਬਹੁਤ ਮੇਰੇ ਮੇਰੇ ਚਾਚਾ ਜੀ ਨੇ ਔਰ ਮੇਰੀ ਚਾਚੀ ਹੈ, ਇਹ ਸਾਡਾ ਭਤੀਜਾ ਹੈ। ਤੋ ਸਰਕਾਰ ਮੂਹਰੇ ਅਸੀਂ ਇਹੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।